ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਖਾਸ ਮੁਲਾਕਾਤ ਤੇ ਖਾਸ ਮੁਲਾਕਾਤ ਪ੍ਰੋਗਰਾਮ ਦੇ ਵਿੱਚ ਫੈਡਰਲ ਇਲੈਕਸ਼ਨਸ 2025 ਨੂੰ ਲੈ ਕੇ ਅੱਜ ਇੱਕ ਵਾਰ ਫਿਰ ਤੋਂ ਗੱਲਬਾਤ ਕਰਨ ਜਾ ਰਹੇ ਹਾਂ ਤੇ ਖਾਸ ਕੈਂਡੀਡੇਟ ਸਾਡੇ ਨਾਲ ਅੱਜ ਇੱਕ ਵਾਰ ਫਿਰ ਤੋਂ ਮੌਜੂਦ ਨੇ ਸਟੂਡੀਓ ਦੇ ਵਿੱਚ, ਜਿਨ੍ਹਾਂ ਦੇ ਨਾਲ ਉਹਨਾਂ ਦੀ ਰਾਈਡਿੰਗ ਦੇ ਬਾਰੇ, ਹੁਣ ਤੱਕ ਉਹਨਾਂ ਦਾ ਚੋਣ ਪ੍ਰਚਾਰ ਕਿਸ ਤਰ੍ਹਾਂ ਦੇ ਨਾਲ ਚੱਲ ਰਿਹਾ ਹੈ, ਇਸ ਦੇ ਬਾਰੇ ਗੱਲਾਂ ਬਾਤਾਂ ਕਰਾਂਗੇ। ਅੱਜ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਬਰੈਂਪਟਨ ਚਿੰਗੂਜ਼ੀ ਪਾਰਕ ਤੋਂ ਇੰਡੀਪੈਂਡੈਂਟ ਕੈਂਡੀਡੇਟ ਜੋ ਖੜੇ ਹੋਏ ਹਨ, ਐਵੀ ਧਾਲੀਵਾਲ ਜੀ। ਉਹਨਾਂ ਦੇ ਨਾਲ ਮੁਲਾਕਾਤ ਕਰਵਾਉਂਦੇ ਹਾਂ ਤੇ ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਗੁਰਜੀਤ ਜੀ, ਤੁਹਾਨੂੰ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਜੀ, ਤੇ ਸਰ, ਆਪਾਂ ਜਿਵੇਂ ਪਹਿਲੇ ਇੰਟਰਵਿਊਜ਼ ਦੇ ਵਿੱਚ ਵੀ ਗੱਲ ਕੀਤੀ ਕਿ ਤੁਸੀਂ ਇੰਡੀਪੈਂਡੈਂਟ ਜਿਹੜੀ ਚੋਣ ਲੜ ਰਹੇ ਹੋ, ਤੇ ਅੱਜ ਮੈਂ ਸਭ ਤੋਂ ਪਹਿਲਾਂ ਹੀ ਪੁੱਛਣਾ ਚਾਹੂੰਗੀ ਕਿ ਜੋ ਤੁਸੀਂ ਰਾਈਡਿੰਗ ਚੂਜ਼ ਕੀਤੀ ਹੈ ਬਰੈਂਪਟਨ ਚਿੰਗੂਜ਼ੀ ਪਾਰਕ, ਇਹਨੂੰ ਤੁਸੀਂ ਕਿਵੇਂ ਚੂਜ਼ ਕੀਤਾ?
ਬਰੈਂਪਟਨ ਚਿੰਗੂਜ਼ੀ ਪਾਰਕ, ਗੁਰਜੀਤ ਜੀ, ਇਹ ਬਹੁਤ ਇੰਪੋਰਟੈਂਟ ਰਾਈਡਿੰਗ ਆ ਸਾਰੇ ਆਪਣੇ ਬਰੈਂਪਟਨ ਦੀ। ਇਹ ਜਿਵੇਂ ਬਰੈਂਪਟਨ ਦਾ ਹਾਰਟ ਆ ਇਹ, ਤੇ ਜਿੰਨੀ ਵੀ ਸਾਰਾ ਅਨਪਲੋਇਮੈਂਟ ਹੈ ਇੱਥੇ ਇਸ ਰਾਈਡਿੰਗ ਦੇ ਵਿੱਚ ਹੈ, ਬਾਕੀ ਸਾਰੀ ਰਾਈਡਿੰਗ ਦੇ ਵਿੱਚ ਤਾਂ ਜ਼ਿਆਦਾਤਰ ਹਾਊਸਸ ਨੇ। ਸੋ ਜੇ ਤੁਸੀਂ ਦੇਖੋ, ਪਿਛਲੇ 10 ਸਾਲ ਦੇ ਵਿੱਚ ਇਹ ਰਾਈਡਿੰਗ ਦੇ ਵਿੱਚ 25,000 ਜੌਬਸ ਲੂਜ਼ ਹੋਈ ਹੈ। ਤੇ ਮੈਂ ਇਸ ਰਾਈਡਿੰਗ 'ਚ ਮੇਰਾ ਆਫਿਸ ਵੀ ਹੈ, ਕਿਉਂਕਿ ਸਾਨੂੰ ਇੱਥੇ ਬਹੁਤ ਜ਼ਿਆਦਾ ਜਦੋਂ ਸਾਡੀ ਕਮਿਊਨਿਟੀ ਦਾ ਤੇ ਸਾਡੇ ਬਰੈਂਪਟਨ ਦਾ ਇਹ ਬੈਕਬੋਨ ਹੈ ਇਹ ਰਾਈਡਿੰਗ। ਤੁਸੀਂ ਹੁਣ ਕਿਵੇਂ ਕਹੋ, 25,000 ਜਿਹੜੀ ਜੌਬ ਲੂਜ਼ ਹੋਈ, ਉਹਦੇ ਵਿੱਚ ਦੇਖੋ, ਇੱਥੇ ਫੋਰਡ ਦਾ ਪਲਾਂਟ ਸੀ ਡਿਕਸੀ ਸਟੀਲ ਤੇ, ਉਹ ਵੀ ਬੰਦ ਹੋ ਗਿਆ। ਉਹਨਾਂ ਨੇ ਡਿਮੋਲਿਸ਼ ਵੀ ਕਰ ਦਿੱਤਾ already, they sold the land, ਹੈ ਨਾ। ਪਲੱਸ ਜਿਹੜਾ ਕੈਨੇਡੀਅਨ ਟਾਇਰ ਦਾ ਡਿਸਟ੍ਰੀਬਿਊਸ਼ਨ ਸੈਂਟਰ ਹੈ, is a largest distribution centre ਸੀਗਾ ਇੱਥੇ ਬਰੈਂਪਟਨ 'ਚ, ਉਹ ਵੀ ਆਲਰੇਡੀ ਬੰਦ ਹੋ ਜਾਣਾ ਮੇਬੀ ਥੋੜੇ ਮਹੀਨਿਆਂ ਦੇ ਵਿੱਚ। ਉਹਨਾਂ ਨੇ ਵੀ ਆਪਦੀ ਲੈਂਡ ਆ ਜਿਹੜੀ ਸੈਲ ਕਰ ਦਿੱਤੀ 250 ਮਿਲੀਅਨ ਡਾਲਰ ਦੀ। ਦੂਜਾ ਹੈਗਾ ਸਾਡੇ ਇੱਥੇ 410 ਐਂਡ ਸਟੀਲ ਤੇ ਬਕਾਰਡੀ ਸੀਗੀ, ਉਹ ਵੀ ਬੰਦ ਹੋ ਗਈ। ਤੀਜਾ ਜਿਵੇਂ ਚੌਥਾ ਜਿਹੜਾ ਸੀਗਾ ਆਪਣਾ ਵੱਡਾ ਪਲਾਂਟ ਜਿਹੜਾ ਕ੍ਰਾਈਸਲਰ ਦਾ ਸਟਾਈਲਿਸ, ਪਹਿਲਾਂ ਕ੍ਰਾਈਸਲਰ ਕਹਿੰਦੇ, ਹੁਣ ਸਟਾਈਲਿਸ ਕਹਿੰਦੇ ਆ, ਜਿਹੜਾ ਨਾਰਥ ਪਾਰਕ ਤੇ ਤੇ ਟੋਰਬਰਮ ਦੇ ਕਾਰਨਰ ਤੇ ਆ, ਉਹ ਐਜ ਤੇ ਆਉਂਦਾ ਰਾਈਡਿੰਗ ਤੇ, ਉਹ ਵੀ ਜਿਹੜੀ ਉਹ ਪਲਾਂਟ ਬੰਦ ਹੋ ਗਿਆ ਤੇ ਜਿਹੜੇ ਉਹਨਾਂ ਨੇ ਪਾਰਟ ਆਫ the land ਆ ਜਿਹੜੀ 32 ਏਕੜ, ਉਹ ਵੀ ਸੈਲ ਕਰ ਦਿੱਤੀ ਆ। ਸੋ ਇਹ ਰਾਈਡਿੰਗ ਦੇ ਵਿੱਚ ਮੈਂ ਬਹੁਤ ਕੰਮ ਕੀਤਾ ਤੇ ਮੈਂ 7000 ਜੌਬਸ ਇੱਥੇ ਕ੍ਰੀਏਟ ਕੀਤੀ ਸੀ। ਮੈਂ ਬਾਹਰੋਂ ਕੰਪਨੀਆਂ ਹੋਰ ਲੈ ਕੇ ਆਇਆ ਇੱਥੇ, ਰਾਈਟ? ਜਿਵੇਂ ਹੁਣ ਰੀਸੈਂਟਲੀ ਮੈਂ ਗੈਗ ਐਕਸਪ੍ਰੈਸ ਲੈ ਕੇ ਆਇਆ ਇੱਥੇ। ਗੈਗ ਐਕਸਪ੍ਰੈਸ ਨੇ ਵੀ 110 ਮਿਲੀਅਨ ਡਾਲਰ ਇਨਵੈਸਟ ਕੀਤਾ 2600 ਨਾਰਥ ਪਾਰਕ ਤੇ। ਸਾਡਾ ਇੱਥੇ ਪਲਾਨ ਸੀਗਾ ਵੀ ਲੈ ਕੇ ਆਉਣ ਦਾ, ਹੰਡਾਈ ਮੋਬਸ ਲੈ ਕੇ ਆਉਣਾ ਸੀਗਾ ਅਸੀਂ। I was working with them in Michigan plant, ਹੈ ਨਾ। ਸੋ ਉਹ ਫਿਰ ਹੋਇਆ ਕਿ ਜਦੋਂ ਉਧਰੋਂ ਜਿਵੇਂ ਸਾਨੂੰ ਫੋਰਡ ਗਵਰਨਮੈਂਟ ਨੇ ਤਾਂ ਬਹੁਤ ਸਪੋਰਟ ਮਿਲੀ ਉਹ ਟਰਾਂਸਪੋਰਟ ਪਲਾਂਟ ਲਿਆਉਣ ਦੀ, ਸਾਨੂੰ ਜਿਹੜੀ ਫੈਡਰਲ ਗਵਰਨਮੈਂਟ ਦੇ ਵਿੱਚ ਜਿਹੜੀ ਰਾਈਡਿੰਗ ਦੇ ਵਿੱਚ ਉਹ ਐਮਪੀ ਦੇ ਚ ਆਉਂਦੀ ਹੈ, ਉਹਨੇ ਸਾਨੂੰ ਕੋਈ ਖਾਸ ਰਿਸਪੌਂਸ ਨਹੀਂ ਦਿੱਤਾ। ਉਹ ਕਹਿੰਦਾ ਤੁਸੀਂ ਇਹਦੇ ਨਾਲ ਜਿਹੜਾ ਅਸੀਂ ਇਹ ਪਲਾਂਟ ਲੈ ਕੇ ਆਉਣਾ ਸੀਗਾ ਇੱਥੇ ਹੰਡਾਈ ਮੋਬਸ, ਇਹਦੇ ਨਾਲ ਉਹਨਾਂ ਨੇ 60 ਮਿਲੀਅਨ ਯੂਐਸ ਉਹਨਾਂ ਨੇ ਇਨਵੈਸਟ ਕਰਨਾ ਸੀ ਤੇ ਪਲੱਸ 350 ਜੌਬ ਜਿਹੜੀ ਸੀਗੀ, ਉਹਦੀ 40 ਤੋਂ 50 ਡਾਲਰ ਦੀ ਐਵਰੇਜ ਸੈਲਰੀ ਹੋਣੀ ਸੀ ਤੇ 75 ਜਿਹੜੀਆਂ ਸੈਲਰੀਜ਼ ਦੀਆਂ ਜੌਬ ਹੋਣੀਆਂ ਸੀ, ਜਿਹੜੀਆਂ ਕਿ 2 ਲੱਖ ਤੋਂ 5 ਲੱਖ ਤੱਕ ਸੈਲਰੀ ਹੋਣੀ ਸੀ। ਸੋ ਜਿਹੜੇ ਇਹ ਸਾਰੇ ਮੈਂ ਇਸ ਕਰਕੇ ਫਿਰ ਮੈਂ ਜਦੋਂ ਦੇਖਿਆ ਵੀ ਇਹ ਤਾਂ ਆਪਦੀ ਜੌਬ ਹੀ ਨਹੀਂ ਕਰ ਰਹੇ, ਪਾਰਟ ਨਹੀਂ ਕਰ ਰਹੇ, ਤੇ ਫਿਰ ਮੈਂ ਇਹ ਰਾਈਡਿੰਗ ਚੂਜ਼ ਕੀਤੀ ਤੇ ਵੀ ਆਪਣੇ ਲੋਕਾਂ ਦਾ ਅਨਪਲੋਇਮੈਂਟ ਬਚਾਇਆ ਜਾਵੇ ਤੇ ਇਹਦੇ ਵਿੱਚ ਸਾਨੂੰ ਵੱਧ ਤੋਂ ਵੱਧ ਵਰਕ ਕਰਨ ਦੀ ਲੋੜ ਆ। ਤੇ ਬਾਕੀ ਜਿਵੇਂ ਹੁਣ ਤੁਸੀਂ ਦੇਖੋ, ਇਹ ਅੱਜ ਕੱਲ ਨਵਾਂ ਟ੍ਰੈਂਡ ਚਲਾ ਦਿੱਤਾ ਇਹਨਾਂ ਨੇ, ਫੀਅਰ ਮੌਂਗਰਿੰਗ ਕਰ ਰਹੇ ਆ ਵੀ ਪ੍ਰੈਜ਼ੀਡੈਂਟ ਟਰੰਪ ਆ ਗਿਆ ਤਾਂ ਟੈਰਿਫ ਨੇ ਐਂ ਹੋ ਜਾਣਾ। ਪਰ ਦੇਖੋ ਤੁਸੀਂ, ਪ੍ਰੈਜ਼ੀਡੈਂਟ ਟਰੰਪ ਨੂੰ ਤਾਂ ਇਲੈਕਟ ਹੋਏ ਨੂੰ 3 ਮਹੀਨੇ ਹੋਏ ਆ, ਪਰ ਜਿਹੜੇ ਸਾਡੇ ਅੰਟੇਰੀਓ ਦੇ ਵਿੱਚ 11 ਪਲਾਂਟ ਆ ਆਟੋ ਦੇ ਤੇ ਜਾਂ ਹੋਰ ਆ, ਇਹ ਤਾਂ ਬੰਦ ਹੋਇਆਂ ਨੂੰ 3 ਸਾਲ ਤੋਂ ਉੱਪਰ ਹੋ ਗਏ। ਸੋ ਜਿੱਦਣ ਲਿਬਰਲ ਨੇ ਪਾਵਰ ਟੇਕ ਓਵਰ ਕੀਤੀ ਸੀ 2015 ਦੇ ਵਿੱਚ, ਅਸੀਂ ਉਦੋਂ ਅੰਟੇਰੀਓ ਦੇ ਵਿੱਚ 2.4 ਮਿਲੀਅਨ ਕਾਰਾਂ ਬਣਾਉਂਦੇ ਸੀ। ਅੱਜ ਅਸੀਂ 1.1 ਮਿਲੀਅਨ ਕਾਰਾਂ ਬਣਾਉਂਦੇ ਆ, ਰਾਈਟ? ਸੋ ਜਿਵੇਂ ਕਿ ਹੁਣ ਇਹ ਜ਼ਿਆਦਾ ਕਹੀ ਜਾਂਦੇ ਅਸੀਂ ਯੂਰਪ ਨਾਲ ਟ੍ਰੇਡ ਵਧਾਵਾਂਗੇ, ਸਾਡਾ 11 ਮਿਲੀਅਨ ਟਰੱਕ ਕ੍ਰਾਸ ਕਰਦਾ back and forth Canada to US, 40,000 per day। ਪਰ ਸਾਡੀ ਜਿਹੜੀ ਇੰਡਸਟਰੀ ਆ, ਸਪੈਸ਼ਲੀ ਕੋਈ ਵੀ ਇਕਨੋਮੀ ਹੁੰਦੀ ਆ, ਜਿਵੇਂ ਕਹਿੰਦੇ ਹੁੰਦੇ ਆ, "Trucks make America, trucks make Canada, trucks make world", ਇਹ ਟਰੱਕਾਂ ਦੇ ਪਿੱਛੇ ਲਿਖਿਆ ਹੁੰਦਾ ਹੈ ਨਾ। ਸੋ ਸਾਨੂੰ ਇਹਦੇ ਤੇ ਬਹੁਤ ਫੋਕਸ ਕਰਨ ਦੀ ਲੋੜ ਆ। ਕੀ ਤੁਸੀਂ ਯੂਰਪੀਅਨ ਯੂਨੀਅਨ ਨਾਲ ਟ੍ਰੇਡ ਵਧਾਓਗੇ? ਕੀ ਤੁਸੀਂ ਪਾਣੀ ਵੇ ਦੀ ਸੜਕ ਕੱਢੋਗੇ? ਆ ਜਿਹੜਾ ਸਾਡਾ ਐਡਾ ਵੱਡਾ EMPLOYMENT ਆ, ਸਾਡੀ ਜਿਹੜੀ ਬਰੈਂਪਟਨ ਦੀ ਕਮਿਊਨਿਟੀ ਹੈ, ਟਰਾਂਸਪੋਰਟੇਸ਼ਨ ਦੇ ਵਿੱਚ ਆ। ਕੋਈ ਵੀ ਚੀਜ਼ ਟਰਾਂਸਪੋਰਟੇਸ਼ਨ ਤੋਂ ਬਗੈਰ ਮੂਵ ਨਹੀਂ ਹੁੰਦੀ। ਜਿਵੇਂ ਡਾਕਟਰਾਂ ਦੇ ਤੁਸੀਂ ਇੰਜੈਕਸ਼ਨ ਵੀ, ਉਹ ਵੀ ਟਰੱਕਾਂ ਰਾਹੀਂ ਆਉਣੇ ਆ, ਕੰਸਟਰਕਸ਼ਨ ਹੁੰਦੀ ਆ ਰੋਡਾਂ ਤੇ, ਬਿਲਡਿੰਗਾਂ ਦਾ ਸਮਾਨ, so there nothing moves without trucks. ਸੋ ਇਹ EMPLOYMENT ਦੀ ਬਹੁਤ ਵੱਡੀ ਇਸ਼ੂ ਸੀਗੀ, ਇਸ ਕਰਕੇ ਮੈਂ ਇਹ ਰਾਈਡਿੰਗ ਚੂਜ਼ ਕੀਤੀ।
ਜੀ, ਤੇ ਸਰ, ਜਿਵੇਂ ਕਿ 3 ਹਫ਼ਤੇ ਤੋਂ ਉੱਤੇ ਹੋ ਗਿਆ ਚੋਣ ਪ੍ਰਚਾਰ ਸ਼ੁਰੂ ਹੋਏ ਨੂੰ, ਤੇ ਹੁਣ ਤੱਕ ਤੁਹਾਡਾ ਚੋਣ ਪ੍ਰਚਾਰ ਕਿਸ ਤਰ੍ਹਾਂ ਦੇ ਨਾਲ ਚੱਲ ਰਿਹਾ ਹੈ? ਕਿਵੇਂ ਤੁਹਾਨੂੰ ਲੋਕਾਂ ਦਾ ਹੁੰਗਾਰਾ ਮਿਲ ਰਿਹਾ ਹੈ?
ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਤੇ ਐਜ਼ ਅ ਇੰਡੀਪੈਂਡੈਂਟ ਕੈਂਡੀਡੇਟ। ਸੋ ਜਿਹੜੀਆਂ ਪਾਰਟੀਆਂ ਹੁੰਦੀਆਂ, ਇਹ ਬਹੁਤ ਵੱਡੀ ਕਰਪਟ ਮਸ਼ੀਨਸ ਹੁੰਦੀਆਂ, ਇਹਨਾਂ ਨਾਲ ਫਾਈਟ ਕਰਨਾ ਬਹੁਤ ਔਖਾ। ਪਰ ਸਾਡੇ ਕੋਲੇ ਜਿਹੜਾ ਸਾਡਾ ਵਾਲੰਟੀਅਰਸ ਆ, ਸੋਸ਼ਲ ਮੀਡੀਆ ਤੇ ਸਾਡਾ 1.6 ਮਿਲੀਅਨ ਵਿਊ ਹੋ ਚੁੱਕਿਆ। ਅਸੀਂ ਹਰ ਘਰ ਦੇ ਵਿੱਚ ਸਾਡਾ ਚਾਰ ਵਾਰੀ ਫਲਾਇਰ ਜਾ ਚੁੱਕਿਆ ਤੇ ਸਾਡੀ ਰੇਡੀਓ, ਟੀਵੀ ਤੇ ਚੈਨਲਾਂ ਦੇ ਉੱਪਰ ਬਹੁਤ ਜ਼ਿਆਦਾ ਸਾਡੀ ਚੱਲ ਰਹੀ ਹੈ। ਵਾਲੰਟੀਅਰਲੀ ਲੋਕ ਸਾਡੀ ਹੈਲਪ ਕਰ ਰਹੇ ਆ, ਕਿਉਂਕਿ ਅਸੀਂ ਕੋਈ ਦੂਜੀਆਂ ਪਾਰਟੀਆਂ ਵਾਂਗੂ 17,000 ਦਾ ਜਾਂ 20,000 ਦਾ ਟੇਬਲ ਨਹੀਂ ਵੇਚਿਆ। ਸਾਡੀ ਕੈਂਪੇਨ ਦਾ ਇੰਨਾ ਕੁ ਵਧੀਆ, ਹੁਣ ਜਿਹੜਾ ਸਾਡਾ ਕੱਲ 11ਵਾਂ ਇਵੈਂਟ ਸੀਗਾ, ਸਾਡੀ ਇਵੈਂਟ ਦੇ ਵਿੱਚ ਕੱਲ ਸਾਡਾ ਪੀਲ ਫਾਈਨੈਂਸ਼ੀਅਲ ਤੇ ਇਵੈਂਟ ਸੀਗਾ, ਉੱਥੇ ਛੋਟੀ ਟਰਾਂਸਪੋਰਟ ਕੰਪਨੀ ਤੋਂ ਲੈ ਕੇ, ਸਮਾਲ ਬਿਜ਼ਨਸ ਤੋਂ ਲੈ ਕੇ ਲਾਰਜੈਸਟ ਕਾਰਪੋਰੇਸ਼ਨਾਂ ਤੱਕ ਸਭ ਉੱਥੇ ਕੰਪਨੀਆਂ ਦੇ ਓਨਰ ਤੇ ਉਹਨਾਂ ਦੇ EMPLOYEES ਆਏ। ਸਾਡਾ 500 ਦੇ ਪਲੱਸ ਪੀਪਲ ਸਾਡੇ ਕੋਲ ਉੱਥੇ ਆਏ ਕੱਲ ਤੇ ਸਾਰੇ ਅਸੀਂ ਜਿਹੜੇ ਰੇਜ਼ ਕੀਤੇ issues, so everybody is working with us to bring a right candidate. ਸੋ ਇਹ ਜਿਵੇਂ ਸਾਡਾ ਇੱਕ ਮੂਵਮੈਂਟ ਆ ਜਿਹੜੀ ਚੇਂਜ ਕਰਨ ਦੀ ਪੋਲਿਟਿਕਸ ਨੂੰ, ਰਾਈਟ?
ਜੀ ਬਿਲਕੁਲ, ਤੇ ਇਹਦੇ ਨਾਲ ਹੀ ਜਿਵੇਂ ਕਿ ਹੁਣ ਡਿਬੇਟਸ ਦੀ ਵੀ ਸ਼ੁਰੂਆਤ ਹੋ ਚੁੱਕੀ ਹੈ, ਲੀਡਰਸ ਦੀ ਡਿਬੇਟ ਹੋਈ ਹੈ, ਉਸ ਤੋਂ ਪਹਿਲਾਂ ਜੋ ਇੱਥੇ ਕੈਂਡੀਡੇਟ ਹੁੰਦੇ ਆ ਹਰ ਇੱਕ ਰਾਈਡਿੰਗ ਦੇ, ਉਹਨਾਂ ਦੀ ਵੀ ਆਪਸ ਵਿੱਚ ਡਿਬੇਟ ਹੋਈ ਹੈ, ਤੁਹਾਡੀ ਵੀ ਰੀਸੈਂਟਲੀ ਹੋਈ ਹੈ, ਤਾਂ ਉਹ ਡਿਬੇਟ ਦੇ ਵਿੱਚ ਕੀ ਸਿੱਟਾ ਨਿਕਲਿਆ?
ਸੋ ਗੁਰਜੀਤ, ਜਿਹੜੀ ਡਿਬੇਟ ਹੁੰਦੀ ਹੈ, ਇਹ ਕੋਈ ਆਰਗੂਮੈਂਟ ਨਹੀਂ ਹੁੰਦੀ, ਇਹ ਇੱਕ ਡਿਸਕਸ਼ਨ ਹੁੰਦੀ ਆ। ਜਿਵੇਂ ਆਪਾਂ ਬੋਰਡ ਰੂਮ ਦੇ ਵਿੱਚ ਮੀਟਿੰਗ ਕਰਦੇ ਆ, ਡਿਸਕਸ਼ਨ ਹੁੰਦੀ ਵੀ ਜਿਹੜਾ ਇਨਕੰਬੈਂਟ ਆ, ਤੁਸੀਂ ਉਹਨੂੰ ਕੁਐਸਚਨ ਪੁੱਛਣੇ ਹੁੰਦੇ ਆ ਜਾਂ ਮੀਡੀਆ ਕੁਐਸਚਨ ਪੁੱਛਦਾ ਵੀ ਤੁਸੀਂ ਕਿਹੜੀ ਕਿਹੜੀ ਚੀਜ਼ਾਂ 'ਚ ਲੈਕ ਕੀਤਾ। ਜਿਹੜੇ ਨਵੇਂ ਕੈਂਡੀਡੇਟ ਆਉਂਦੇ ਆ, ਹੋਰ ਜਿਹੜੇ ਕਿ ਨਵੇਂ ਕੰਟੈਸਟ ਕਰਦੇ ਆ ਇਲੈਕਸ਼ਨ, ਉਹ ਆਪੋ ਆਪਣਾ ਨਵਾਂ ਪਲਾਨਸ ਲੈ ਕੇ ਆਉਂਦੇ ਵੀ ਅਸੀਂ ਆਹ ਕਰਾਂਗੇ, ਇਹਦੇ ਨਾਲ ਸਾਡੀ ਜਿਹੜੀ ਲਾਈਫ ਜਾਂ ਕੰਸਟੀਚੁਐਂਸੀ ਦੀ ਲਾਈਫ ਬੈਟਰ ਹੋ ਜਾਏਗੀ, ਰਾਈਟ? ਸੋ ਜਿਹੜੀ ਸਾਡੀ ਡਿਬੇਟ ਸੀਗੀ, Board of Trade, Brampton Board of Trade ਨੇ ਕਰਵਾਈ, ਟਿਊਜ਼ਡੇ ਦੀ ਸੀਗੀ। ਮੇਰਾ ਟਾਈਮ ਸੀਗਾ 11:30 ਤੋਂ 12:30। ਸੋ ਮੇਰੇ ਅਗੇਂਸਟ ਜਿਵੇਂ ਇਨਕਲੂਡਿੰਗ ਮੀ ਅਸੀਂ 7 ਕੈਂਡੀਡੇਟ ਆ ਉੱਥੇ। ਪਹਿਲੀ ਗੱਲ ਤਾਂ ਇਹ ਹੈ, ਜਿਹੜੇ ਕੈਂਡੀਡੇਟ ਉੱਥੇ ਇਲੈਕਸ਼ਨ ਕੰਟੈਸਟ ਕਰ ਰਹੇ ਆ, ਉਹਦੇ ਵਿੱਚੋਂ ਤਿੰਨ ਕੈਂਡੀਡੇਟ ਹੀ ਉੱਥੇ ਆਏ, ਰਾਈਟ? ਬਾਕੀ ਕੈਂਡੀਡੇਟ ਉੱਥੇ ਆਏ ਨਹੀਂ, ਚਾਰ। ਜਿਹੜਾ ਕੈਂਡੀਡੇਟ ਮੇਰੇ ਜੇ ਤੁਸੀਂ ਉਹਨਾਂ ਨੂੰ ਆਟਵਾ ਭੇਜਣਾ, ਰਾਈਟ, ਤੁਹਾਡੇ ਵਾਸਤੇ ਉਹਨਾਂ ਨੇ ਕੰਮ ਕਰਨਾ ਨੈਕਸਟ 4 ਸਾਲ। ਉਹਨਾਂ ਨੇ 8 ਲੱਖ ਤੋਂ ਲੈ ਕੇ 1.3 ਮਿਲੀਅਨ ਦੀ ਸੈਲਰੀ ਕਲੈਕਟ ਕਰਨੀ ਹੈ ਟੈਕਸ ਪੇਅਰ ਦੀ। ਜਿਹੜਾ ਉੱਥੇ ਕੈਂਡੀਡੇਟ ਨਹੀਂ ਪਹੁੰਚਦਾ ਡਿਬੇਟ ਦੇ ਵਿੱਚ, ਉਹ ਤੁਹਾਡੀ ਵੋਟ ਨਹੀਂ ਡਿਜ਼ਰਵ ਕਰਦਾ। ਮੈਂ ਲੋਕਾਂ ਨੂੰ ਇਹੀ ਬੇਨਤੀ ਕਰਦਾ, ਜਿਹੜੀ ਵੀ ਕੈਂਡੀਡੇਟ ਡਿਬੇਟ ਦੇ ਵਿੱਚ ਨਹੀਂ ਪਾਰਟਿਸਿਪੇਟ ਕਰਦਾ, ਭਲਾ ਉਹ ਲਿਬਰਲ ਦਾ ਹੋਵੇ, ਭਲਾ ਉਹ ਕੰਜ਼ਰਵੇਟਿਵ ਦਾ ਹੋਵੇ, ਭਲਾ ਉਹ ਪੀਪੀਸੀ ਦਾ ਹੋਵੇ, ਐਨਡੀਪੀ ਦਾ ਹੋਵੇ, ਗ੍ਰੀਨ ਪਾਰਟੀ ਦਾ ਹੋਵੇ, ਸੈਂਟਰਿਸਟ ਪਾਰਟੀ ਦਾ ਹੋਵੇ, ਜਿਹੜੀ ਮਰਜ਼ੀ ਪਾਰਟੀ ਹੋਵੇ, ਜਿਹੜਾ ਕੈਂਡੀਡੇਟ ਡਿਬੇਟ 'ਚ ਨਹੀਂ ਜਾਂਦਾ, ਉਹਨੂੰ ਤੁਸੀਂ ਵੋਟ ਨਾ ਪਾਇਆ ਕਰੋ। ਇਹਨਾਂ ਨੂੰ ਇੱਕ ਸਬਕ ਮਿਲੇਗਾ ਵੀ ਤੁਸੀਂ ਹਾਫ ਐਨ ਆਵਰ ਨਹੀਂ ਕੱਢ ਸਕਦੇ ਆਪਦੇ ਸਕੇਜੂਲ ਦੇ ਵਿੱਚੋਂ। ਤੇ ਸਾਡੀ ਜਿਹੜੀ debate C, like I was the winner of the debate, so I raised all the issues and they had no answer. So there is ਸੱਤ ਦੇ ਵਿੱਚੋਂ ਚਾਰ ਕੈਂਡੀਡੇਟ ਤਾਂ ਆਏ ਹੀ ਨਹੀਂ, ਰਾਈਟ?
ਜੀ, ਤੇ ਸਰ, ਨਾਲ ਹੀ ਰੀਸੈਂਟਲੀ ਤੁਸੀਂ ਇੱਕ ਹੋਰ ਐਲਾਨ ਕੀਤਾ ਹੈ ਕਿ ਤੁਸੀਂ ਆਪਣੀ ਜੋ ਸੈਲਰੀ ਹੋਏਗੀ 4 ਸਾਲ ਦੀ, ਉਹ ਸਾਰੀ ਤੁਸੀਂ ਡੋਨੇਟ ਕਰ ਦੇਣੀ ਆ। ਹਰ ਸਾਲ ਦੇ ਤੁਸੀਂ ਜੋ ਆਪਣੇ ਪਲਾਨ ਨੇ ਉਹ ਦੱਸੇ ਨੇ, ਇੱਕ ਵਾਰੀ ਸਾਡੇ ਦਰਸ਼ਕਾਂ ਨਾਲ ਵੀ ਜ਼ਰੂਰ ਸਾਂਝੇ ਕਰੋ।
ਸੋ ਜਿਹੜੀ ਇਹ ਪੋਲਿਟਿਕਸ ਹੁੰਦੀ ਆ, ਇਹ ਇੱਕ ਲੋਕਾਂ ਦੀ ਸੇਵਾ ਦਾ ਸੋਰਸ ਹੁੰਦਾ, ਨਾ ਕਿ ਤੁਸੀਂ ਇਹਦੇ ਨਾਲ ਆਪਣੇ ਆਪ ਨੂੰ ਅਮੀਰ ਕਰਨਾ ਜਾਂ ਆਪਣੇ ਘਰ ਭਰਨੇ ਹੁੰਦੇ ਆ, ਰਾਈਟ? ਸੋ ਮੈਂ ਇਹ ਨਹੀਂ ਕਹਿੰਦਾ ਵੀ ਮੈਂ ਬਹੁਤ ਅਮੀਰ ਆ ਜਾਂ ਆਏ ਆ, ਪਰ ਦੇਖੋ, ਅਸੀਂ ਇੱਕ ਬਿਜ਼ਨਸ ਦੇ ਵਿੱਚੋਂ ਬੈਕਗ੍ਰਾਉਂਡ ਆ ਪਿਛਲੇ 35 ਸਾਲ ਚੋਂ। ਅਸੀਂ ਇਹਦੇ ਪੋਲਿਟਿਕਸ ਦੇ ਵਿੱਚ ਕਿਉਂ ਆਏ ਆ? ਕਿਉਂਕਿ ਦੇਖੋ, ਸਾਡੀ ਇਕਨੋਮੀ ਡਿਮਿਨਿਸ਼ ਹੋ ਰਹੀ ਆ, ਸਾਡੇ ਬਿਜ਼ਨਸਮੈਨ ਨੂੰ ਐਕਸਟੋਰਸ਼ਨ ਕਾਲਾਂ ਆ ਰਹੀਆਂ, ਸਾਡੀਆਂ ਕਾਰਾਂ ਚੋਰੀ ਹੋ ਰਹੀਆਂ, ਸ਼ੂਟਿੰਗਸ ਹੋ ਰਹੀ ਆ। ਸੋ ਮੈਂ ਇਹ ਡਿਸਾਈਡ ਕੀਤਾ ਵੀ ਮੈਂ ਜੇ ਇਲੈਕਟ ਹੋਇਆ, ਜੇ ਲੋਕਾਂ ਦੇ ਹੈਲਪ ਦੇ ਨਾਲ, ਸਾਥ ਦੇ ਨਾਲ, ਸੋ ਅਸੀਂ ਜਿਹੜੀ ਪਹਿਲੇ ਸਾਲ ਦੀ ਮੇਰੀ ਸੈਲਰੀ ਹੋਏਗੀ ਐਜ਼ ਅ ਮੈਂਬਰ ਪਾਰਲੀਮੈਂਟ, ਮੈਂ ਇਹਨਾਂ ਨੂੰ ਡੋਨੇਟ ਕਰਾਂਗਾ ਬਰੈਂਪਟਨ ਸਿਵਿਕ ਹਸਪੀਟਲ ਨੂੰ, ਦੂਜੇ ਸਾਲ ਦੀ ਪੀਲ ਰੀਜਨਲ ਪੁਲਿਸ ਨੂੰ, ਤੀਜੇ ਸਾਲ ਦੀ ਮੈਂ ਕਰਾਂਗਾ ਬਰੈਂਪਟਨ ਮੈਡੀਕਲ ਯੂਨੀਵਰਸਿਟੀ ਨੂੰ, ਚੌਥੇ ਸਾਲ ਦੀ ਪੈਰਾਮੈਡਿਕਸ ਨੂੰ। It's not about $800,000 or $1.3 million or whatever the amount is. It's all about what you can do for the country. It's a lot of people say Canada ਖਰਾਬ ਹੋ ਗਿਆ। It's not Canada country ਦਾ ਨਾਂ ਰੱਖਿਆ ਹੁੰਦਾ, ਜਿਵੇਂ ਬਰੈਂਪਟਨ ਸਿਟੀ ਦਾ ਨਾਂ, ਅੰਟੇਰੀਓ ਦਾ ਨਾਂ ਹੋ ਗਿਆ। ਇਹ ਲੋਕ ਆਪਾਂ ਬਿਲਡ ਕਰਦੇ ਆ ਨਾ ਆਪਣੀ ਜਿਹੜੀ ਹੈਗੀ ਹੈ ਨੇਸ਼ਨ ਨੂੰ। So it's not about what you What the country can do for you, it's all about what you can do for the country. So ਇਹ ਚੀਜ਼ਾਂ ਦਾ ਸਾਨੂੰ ਬਹੁਤ ਧਿਆਨ ਰੱਖਣਾ ਪੈਂਦਾ ਵੀ ਸਾਡੇ ਨੇਬਰਹੁੱਡ ਦੇ ਵਿੱਚ ਜਿਹੜੇ ਇਹ ਕੈਂਡੀਡੇਟ ਹੁੰਦੇ ਆ, ਡੈਮੋਕ੍ਰੇਸੀ ਦੇ ਵਿੱਚ ਇਹ ਜਿਹੜੇ ਕੈਂਡੀਡੇਟ ਆ, ਮੈਂ ਹਮੇਸ਼ਾ ਲੋਕਾਂ ਨੂੰ ਕਹਿੰਦਾ ਨਾ, people are first. People produce leaders, leaders don't produce people. So we can get it done anything through the people, by the people. So ਜਿਹੜੇ ਕੈਂਡੀਡੇਟਸ ਆ, ਇਹਨਾਂ ਨੂੰ ਪਾਰਟੀ ਕੰਟਰੋਲ ਕਰਦੀ ਹੈ। ਤਾਂ ਦੇਖੋ, ਇਹਨਾਂ ਨੂੰ ਪਿੱਛੋਂ ਹੁਕਮ ਆਇਆ ਵਾ ਵੀ ਤੁਸੀਂ ਕਿਸੇ ਡਿਬੇਟ 'ਚ ਨਹੀਂ ਜਾਣਾ, ਰਾਈਟ? ਜਿਵੇਂ ਹੁਣ ਦੇਖੋ, ਜਿਵੇਂ ਲਾਸਟ ਨਾਈਟ ਲੀਡਰਸ ਡਿਬੇਟ ਹੋਈ, ਉਹ ਨੈਸ਼ਨਲ ਡਿਬੇਟ ਹੁੰਦੀ ਆ। ਸੋ ਨੈਸ਼ਨਲ ਡਿਬੇਟ ਦੇ ਵਿੱਚ ਇਹ ਫਰਕ ਹੁੰਦਾ, ਉਹ ਸਾਰੇ ਗਲੋਬਲ ਗੱਲ ਕਰਦੇ ਕੰਟਰੀ ਦੀ, ਰਾਈਟ? ਸਾਡੇ ਕੋਲ 343 ਰਾਈਡਿੰਗ ਦਾ ਹੁਣ ਟੋਟਲ। ਸੋ ਹਰ ਰਾਈਡਿੰਗ ਦੀ ਡਿਫਰੈਂਟ ਡਿਫਰੈਂਟ ਰਿਕੁਆਇਰਮੈਂਟ ਹੁੰਦੀ ਆ। ਸੋ ਮੇਰੇ ਕਹਿਣ ਦਾ ਮਤਲਬ ਹੈ ਸਾਡੀ ਰਾਈਡਿੰਗ ਦੀਆਂ ਹੋਰ ਰਿਕੁਆਇਰਮੈਂਟਾਂ, ਦੂਜੀ ਰਾਈਡਿੰਗ ਦੀਆਂ ਹੋਰ ਰਿਕੁਆਇਰਮੈਂਟਾਂ, ਤੇ ਜਿਹੜੇ ਬਾਹਰਲੇ ਰੂਰਲ ਏਰੀਆ ਦੀਆਂ ਹੋਰ ਰਿਕੁਆਇਰਮੈਂਟਾਂ, ਉੱਥੇ ਫਾਰਮਿੰਗ ਜ਼ਿਆਦਾ ਹੁੰਦੀ ਆ, ਜਿੱਥੇ ਕਿਤੇ ਡਾਊਨਟਾਊਨ ਦੇ ਵਿੱਚ ਉੱਥੇ ਹੋਰ ਤਰ੍ਹਾਂ ਦੀ। ਸੋ ਮੈਂ ਕਹਿੰਦਾ ਵੀ ਤੁਸੀਂ ਕੈਂਡੀਡੇਟ ਨੂੰ ਵੋਟ ਪਾਓ, ਪਾਰਟੀ ਨੂੰ ਵੋਟ ਨਾ ਪਾਓ, ਜਿਹੜਾ ਅੰਡਰਸਟੈਂਡ ਕਰਦਾ ਤੁਹਾਡੀ ਏਰੀਏ ਦੇ ਇਸ਼ੂਜ਼। ਜੇ ਮੈਂ ਤੁਹਾਨੂੰ ਕਿਹਾ ਸਾਡੇ 25,000 ਜੌਬ ਲੂਜ਼ ਹੋਈ ਆ, ਹੁਣ ਸਾਡਾ ਜਿਹੜਾ 11 ਮਿਲੀਅਨ ਟਰੱਕ ਕ੍ਰਾਸ ਕਰਦਾ ਯੂਨਾਈਟਿਡ ਸਟੇਟਸ ਨੂੰ ਬੈਕ ਐਂਡ ਫੋਰਥ, ਉਹ ਕਿੱਧਰ ਜਾਊਗਾ ਜੇ ਇਹਨਾਂ ਨੇ ਉਧਰ ਹੋਰ ਕੰਟਰੀਆਂ ਨੇ ਟੈਰਿਫ ਵਧਾਇਆ, ਉਹ ਸੌਰੀ, ਹੋਰ ਕੰਟਰੀਆਂ ਨੇ ਟ੍ਰੇਡ ਵਧਾਇਆ? ਸੋ ਸਾਨੂੰ ਲੋਕਲ ਮੈਨੂਫੈਕਚਰਿੰਗ ਤੇ ਵੀ ਜ਼ੋਰ ਦੇਣਾ ਪੈਣਾ। ਜਿਹੜੀਆਂ ਮੈਂ ਪਾਲਿਸੀ ਡਰਾਫਟ ਕੀਤੀਆਂ ਸੀ, 45 ਪਾਲਿਸੀ, ਉਹਦੇ ਵਿੱਚੋਂ ਦੋ ਪਾਲਿਸੀਜ਼ ਤਾਂ ਆਲਰੇਡੀ ਉਹ ਹੁਣ ਦੂਜੀਆਂ ਪਾਰਟੀਆਂ ਲੌਬੀ ਕਰਨ ਲੱਗ ਗਈਆਂ। ਜਿਵੇਂ ਕਿ ਉਹ ਕਹਿੰਦੇ ਵੀ ਜਿਵੇਂ ਅਸੀਂ ਤਾਂ 6 ਮਹੀਨੇ ਤੋਂ ਕਹਿ ਰਹੇ ਸੀ ਵੀ ਜਿਹੜੀਆਂ ਲੋਕਲ ਡੋਮੈਸਟਿਕ ਕਾਰ ਆ, ਇਹਨਾਂ ਤੇ GST ਨਹੀਂ ਹੋਣੀ ਚਾਹੀਦੀ ਹੈ ਨਾ, ਤੇ ਉਹ ਹੁਣ ਦੂਜੀ ਪਾਰਟੀ ਵੀ ਟਵੀਟ ਕਰ ਰਹੀ ਹੈ, ਲੌਬੀ 'ਚ ਬੋਲ ਰਹੀ ਹੈ। ਫਿਰ ਅਸੀਂ ਸੀਨੀਅਰਸ ਬਾਰੇ ਮੈਂ ਕਿਹਾ ਸੀ ਵੀ ਸੀਨੀਅਰ ਦੇ ਬੈਕਬੋਨ ਹੁੰਦੇ ਆ ਕੰਟਰੀ ਦਾ, ਇਹਨਾਂ ਨੇ ਕੰਟਰੀ ਬਿਲਡ ਕੀਤੀ ਆ। ਅਸੀਂ ਕਿਹਾ ਸੀ 65,000 ਤੱਕ ਇਹਨਾਂ ਦੀ ਇਨਕਮ ਤੇ 65 ਤੋਂ ਬਾਅਦ ਹੋਣੀ ਨਹੀਂ ਚਾਹੀਦੀ ਟੈਕਸ। ਪਰ ਹੁਣ ਦੂਜੀ ਪਾਰਟੀ ਨੇ ਇੱਕ ਨੇ ਕਿਹਾ ਆਹ ਵੀਕ ਵੀ ਅਸੀਂ ਸੀਨੀਅਰਸ ਨੂੰ ਇਨਕਮ ਭਲਾ RSP ਚੋਂ ਆਵੇ, ਭਲਾ ਹੋਰ ਕਿਤੋਂ ਆਵੇ ਜਾਂ ਪੈਨਸ਼ਨ ਚੋਂ ਆਵੇ, ਵੀ ਅਸੀਂ 35,000 ਤੱਕ ਉਹਨਾਂ ਦੇ ਟੈਕਸ ਨਹੀਂ ਲਾਵਾਂਗੇ। ਸੋ ਅਸੀਂ ਸਾਡਾ message, so I'm getting very successful delivering the message to the higher level parties. So it's not about winning or losing, it's all about delivering the message. Hopefully people will get my message and ਸਾਨੂੰ ਚਾਂਸ ਦੇਣਗੇ ਇਲੈਕਟ ਕਰਨ ਦਾ। ਤੁਸੀਂ ਦੂਜਿਆਂ ਨੂੰ ਵੀ ਦਿੱਤਾ ਹੀ ਆ 10-10 ਸਾਲ ਦਾ ਜਾਂ ਹੋਰ ਕੈਂਡੀਡੇਟਸ ਨੂੰ। ਪ੍ਰੋਬਲਮ ਸਾਡੀ ਕਮਿਊਨਿਟੀ ਦੇ ਵਿੱਚ ਕੀ ਆਈ ਜਾਂ ਹੋਰ ਲੋਕਾਂ ਦੇ ਵਿੱਚ ਜਿਹੜੇ ਹੋਰ ਹੈਗੇ ਲੀਡਰਸ ਜਾਂ ਕੈਂਡੀਡੇਟਸ, ਇਹ ਜਦੋਂ ਤੁਸੀਂ ਇਲੈਕਟ ਹੁੰਦੇ ਆ, ਇਹ ਇਲੈਕਟ ਹੋਣ ਤੋਂ ਪਹਿਲਾਂ ਇਹਨਾਂ ਦਾ ਜਿਹੜਾ ਰਿਕਾਰਡ ਚੈੱਕ ਕਰਦਾ, ਇਹ ਅਨਐਮਪਲੋਇਡ ਲੋਕ ਸੀਗੇ। ਪਰ ਜੇ ਇਹ ਫਿਰ ਇਹਨਾਂ ਨੇ ਜੌਬ ਦੇ ਸੋਰਸ ਤੇ ਤਿਆਰ ਕੀਤਾ ਇਹਨਾਂ ਨੇ ਕਿਹਾ, ਜੇ ਇਹ ਦੁਬਾਰਾ ਰੀ-ਇਲੈਕਟ ਹੋ ਗਏ ਜਾਂ ਜਿਹੜੇ ਹੋਰ ਪਾਰਟੀਆਂ ਦੇ ਕੈਂਡੀਡੇਟ ਆ, ਜਿਹੜੇ ਅਨਐਮਪਲੋਇਡ ਰੈਕੋਰਡ ਆ ਉਹਨਾਂ ਦਾ, ਜਾਂ ਉਹ ਇਨਕੰਪੀਟੈਂਟ ਕੈਂਡੀਡੇਟਸ ਆ, ਮੈਂ ਤੁਹਾਨੂੰ ਗਾਰੰਟੀ ਕਰਦਾ ਵੀ ਨੈਕਸਟ 4 ਸਾਲਾਂ ਦੇ ਵਿੱਚ ਇਹ ਤੁਹਾਨੂੰ ਸਾਰਿਆਂ ਨੂੰ ਅਨਐਮਪਲੋਇਡ ਬਣਾ ਦੇਣਗੇ, ਜਿਸ ਹਿਸਾਬ ਨਾਲ ਸਿਸਟਮ ਚੱਲ ਰਿਹਾ, ਰਾਈਟ? ਹਾਂਜੀ।
ਤੇ ਨਾਲੇ ਸਰ, ਜਿਵੇਂ ਹੁਣ ਐਡਵਾਂਸ ਪੋਲਿੰਗ ਵੀ ਸਟਾਰਟ ਹੋ ਚੁੱਕੀ ਹੈ ਇਲੈਕਸ਼ਨਸ ਨੂੰ ਲੈ ਕੇ, ਤਾਂ ਲਾਸਟ ਦੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਵੇਖੋ, ਐਡਵਾਂਸ ਪੋਲ ਬਹੁਤ ਇੰਪੋਰਟੈਂਟ ਆ। ਸੋ ਆਪਾਂ ਨੂੰ ਆਪਣਾ ਜਿਹੜਾ ਵੋਟ ਦਾ ਹੱਕ ਇਹ ਯੂਜ਼ ਕਰਨਾ ਚਾਹੀਦਾ।
ਐਡਵਾਂਸ ਪੋਲ ਇਸ ਕਰਕੇ ਰੱਖਦੀ ਹੈ ਵੀ ਜਨਰਲ ਇਲੈਕਸ਼ਨ ਵਾਲੇ ਦਿਨ ਦੇ ਉੱਤੇ ਕਈ ਬਹੁਤ ਸਾਰੇ ਲੋਕ ਆਪਦੇ ਕੰਮ ਤੋਂ ਛੁੱਟੀ ਨਹੀਂ ਲੈ ਸਕਦੇ ਜਾਂ ਆਊਟ ਆਫ ਕੰਟਰੀ ਜਾਂਦੇ ਆ ਜਾਂ ਕੋਈ ਐਮਰਜੈਂਸੀ ਹੋ ਜਾਂਦੀ ਆ। ਸੋ ਐਡਵਾਂਸ ਪੋਲ ਅੱਜ 18 ਤਰੀਕ ਨੂੰ ਸ਼ੁਰੂ ਹੋਈ ਆ। 18 April, 19 April, 20 April ਤੇ 21 April, 4 ਦਿਨ ਦੀ ਇਹ ਐਡਵਾਂਸ ਪੋਲਿੰਗ ਆ। ਤੁਸੀਂ ਵੱਧ ਤੋਂ ਵੱਧ ਆਪਣੇ ਘਰਾਂ ਚੋਂ ਨਿਕਲੋ, ਆਪਣਾ ਆਪਣਾ ਰਾਈਟ ਯੂਜ਼ ਕਰੋ ਵੋਟਾਂ ਪਾਉਣ ਨੂੰ। ਤੁਸੀਂ ਇਹ ਨਾ ਦੇਖੋ ਕਿਹਨੂੰ ਵੋਟ ਪਾਉਣੀ ਹੈ, ਜਿਹਨੂੰ ਮਰਜ਼ੀ ਪਾਓ। ਤੁਸੀਂ ਆਪਦੀ ਆਵਾਜ਼ ਨੂੰ ਕੇਰਾਂ ਉਠਾਓ ਤੇ ਜੇ ਤੁਹਾਡੇ ਕੋਲੇ ਡੋਰ ਤੇ ਕੈਂਡੀਡੇਟ ਆਉਂਦਾ, ਉਹਨੂੰ ਕੁਐਸਚਨ ਕਰੋ, ਉਹਦੀ ਪੁੱਛੋ ਕ੍ਰੈਡੀਬਿਲਟੀ ਕੀ ਆ, ਉਹਦੀ ਨੌਲੇਜ ਕੀ ਆ, ਉਹਨੇ ਕੀ ਕੀਤਾ ਕੰਟਰੀ ਵਾਸਤੇ, ਉਹਨੇ ਕੀ ਕੀਤਾ ਸਿਟੀ ਵਾਸਤੇ, ਕਿੱਦਾਂ ਕੀ ਉਹਨੇ ਜੌਬਸ ਕ੍ਰੀਏਟ ਕੀਤੀਆਂ। ਸੋ ਇਹੀ ਹੁੰਦਾ ਡਿਬੇਟ ਦੇ ਵਿੱਚ ਵੀ ਪਾਰਟਿਸਿਪੇਟ ਕਰਨ ਵਾਸਤੇ ਵੀ ਤੁਸੀਂ ਇਹ ਚੀਜ਼ਾਂ ਤੇ ਕਰਦਾ। ਤੇ ਐਟ the and ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ। ਸੋ ਮੈਂ ਐਵੀ ਧਾਲੀਵਾਲ, ਬਰੈਂਪਟਨ ਚਿੰਗੂਜ਼ੀ ਪਾਰਕ, ਜਿਹੜੀ ਕਿ ਬਹੁਤ ਇੰਪੋਰਟੈਂਟ ਰਾਈਡਿੰਗ ਆ ਬਰੈਂਪਟਨ ਦੀ ਤੇ ਸਾਰੇ ਅੰਟੇਰੀਓ ਦੀ, ਤੇ ਸਾਡੇ ਤਕਰੀਬਨ ਸਾਰੇ ਹਾਈਵੇ ਵੀ ਇੱਥੋਂ ਦੀ ਕਲੋਜ਼, ਜਿਵੇਂ 410 ਹੋ ਗਿਆ, ਮੇਨ ਰੋਡ ਨਿਕਲਦੀਆਂ ਇੱਥੋਂ ਦੀ, ਹੁਣ 413 ਦੀ ਵੀ ਗੱਲ ਹੋ ਰਹੀ ਆ। ਤੇ ਸਾਡੀ ਜਿਹੜੀ ਟਰਾਂਸਪੋਰਟੇਸ਼ਨ ਦੀ ਬੈਕਬੋਨ ਵੀ ਇੱਥੋਂ ਦੀ ਆ। ਜਿਵੇਂ ਸਾਡਾ ਕੱਲ ਪੀਲ ਫਾਈਨੈਂਸ਼ੀਅਲ ਤੇ ਬਹੁਤ ਵੱਡਾ ਇਵੈਂਟ ਸੀਗਾ, ਉੱਥੇ ਹਰ ਤਰ੍ਹਾਂ ਦੇ ਲੋਕ ਆਏ। ਸਾਡਾ ਨੈਕਸਟ ਇਵੈਂਟ ਹੈਗਾ ਕਿੰਗਡਮ ਦੇ ਉੱਤੇ 21 ਸਟੀਲਵੈਲ ਦੇ ਉੱਤੇ 26 April ਨੂੰ, ਤੁਸੀਂ ਉੱਥੇ ਵੀ ਪਹੁੰਚੋ। ਆਪਣਾ ਕੁਐਸਚਨ ਜੋ ਵੀ ਹੈ ਮੈਨੂੰ ਦੱਸੋ। ਮੈਂ ਤੁਹਾਨੂੰ ਸਾਰਿਆਂ ਨੂੰ ਫੇਰ ਭੈਣਾਂ ਭਰਾਵਾਂ ਤੇ ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਜੋ ਵੀ 18 ਸਾਲ ਤੋਂ ਜਿਹੜੇ ਹੈਗੇ ਆ ਤੇ ਜਾਂ ਉੱਪਰ ਆ, ਜਿਹੜੇ ਵੋਟ ਪਾ ਸਕਦੇ ਆ, ਕੈਨੇਡੀਅਨ ਸਿਟੀਜ਼ਨ, ਤੁਸੀਂ ਸਾਰੇ ਆਪੋ ਆਪਣੇ ਤੁਸੀਂ ਲੋਕਾਂ ਦੀ ਰਾਈਡ ਦੀ ਵੇਟ ਨਾ ਕਰੋ। ਤੁਸੀਂ ਲੋਕਾਂ ਦੀ ਤੁਸੀਂ ਦੂਜੀ ਪੋਲਿਟਿਕਸ ਤੋਂ ਦੂਰ ਰਹੋ ਵੀ ਇਹਨੇ ਕਮਿਊਨਿਟੀ ਬਾਰਬੀਕਿਊ ਕੀਤਾ ਸੀ, ਇਹਨੇ ਸਾਨੂੰ ਪਕੌੜੇ ਖਵਾਏ ਸੀ ਜਾਂ ਇਹਨੇ ਇਹਨੇ ਸਾਡੇ ਸਾਡਾ ਸਾਨੂੰ ਅਸੀਂ ਇਹਨੂੰ ਇਹਨੇ ਇਹਨੇ ਅਸੀਂ ਇਹਦਾ 17,500 ਦਾ ਟੇਬਲ ਬਾਏ ਕੀਤਾ ਸੀ। ਤੁਸੀਂ ਸਾਰੇ ਆਪਣਾ ਜਾ ਕੇ ਐਡਵਾਂਸ ਪੋਲ ਦੇ ਵਿੱਚ ਵੋਟ ਜ਼ਰੂਰ ਪਾਓ ਤੇ ਐਵੀ ਧਾਲੀਵਾਲ ਨੂੰ ਤੁਸੀਂ ਕਾਮਯਾਬ ਕਰਕੇ ਆਟਵਾ 'ਚ ਭੇਜੋ। ਮੈਂ ਤੁਹਾਨੂੰ ਗਰੰਟੀ ਕਰਦਾ, ਮੈਂ ਤੁਹਾਡੀ ਹਰੇਕ ਆਵਾਜ਼ ਨੂੰ ਉੱਥੇ ਉੱਪਰ ਲੈ ਕੇ ਜਾਵਾਂਗਾ। ਜਿਹੜੇ ਵੀ ਹੋਰ ਕੈਂਡੀਡੇਟ ਹੈਗੇ ਆ, ਜੇ ਉੱਥੇ ਜਿਹੜੇ ਇਲੈਕਟ ਹੋ ਕੇ ਜਾਣਗੇ, ਜਿਹੜਾ ਤੁਹਾਡੇ ਵਾਸਤੇ ਨਹੀਂ ਕੰਮ ਕਰੂਗਾ, ਤੇ ਮੈਂ ਉਹਨਾਂ ਦਾ ਤੁਹਾਨੂੰ ਬਾਹਰ ਪ੍ਰੈਸ ਕਾਨਫਰੰਸ ਕਰਕੇ, ਹਰ 3 ਮਹੀਨੇ ਬਾਅਦ ਟਾਊਨ ਹਾਲ ਮੀਟਿੰਗ ਕਰਕੇ ਮੈਂ ਤੁਹਾਨੂੰ ਦੱਸਿਆ ਕਰਾਂਗਾ ਵੀ ਸਾਡੀ ਗਰਾਊਂਡ ਦੇ ਵਿੱਚ ਆਹ ਪ੍ਰੋਬਲਮ ਆ। ਤੇ ਨਾਲ ਦੀ ਨਾਲ ਜਿਹੜੇ ਤੁਸੀਂ ਇਸ਼ੂਜ਼ ਹੁੰਦੇ ਆ, ਲਾ ਬਾਰ ਟਾਈਮ ਟੂ ਟਾਈਮ ਚੇਂਜ ਕਰਨੇ ਪੈਂਦੇ ਆ। So at the end, I'm asking for your support. I'm asking your voice. I'm asking your vote. Together we can get it done. Together we can make Canada safe, healthy, wealthy, prosperous. Together we can save transportation industry. Together we can save small businesses. Together we can protect jobs. Together we can protect Canadians. Together we can protect senior citizens. At the end, I will not play any identity, religious, regional politics. We are one nation under God. Thank you. God bless everybody.
Thank you so much, sir. Thank you, sir.
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਖਾਸ ਮੁਲਾਕਾਤ ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡੀ ਮੁਲਾਕਾਤ ਕਰਵਾਈ ਬਰੈਂਪਟਨ ਚਿੰਗੂਜ਼ੀ ਪਾਰਕ ਤੋਂ ਕੈਂਡੀਡੇਟ ਐਵੀ ਧਾਲੀਵਾਲ ਜੀ ਦੇ ਨਾਲ, ਜਿਨ੍ਹਾਂ ਦੇ ਵੱਲੋਂ ਆਪਣੀਆਂ ਪਾਲਿਸੀਜ਼ ਇੱਕ ਵਾਰ ਫਿਰ ਤੋਂ ਸਾਂਝੀਆਂ ਕੀਤੀਆਂ ਗਈਆਂ ਨੇ। ਜੋ ਡਿਬੇਟ ਹੋਈ, ਉਹਦਾ ਕੀ ਨਤੀਜਾ ਰਿਹਾ, ਉਹਦੇ ਬਾਰੇ ਵੀ ਗੱਲਬਾਤ ਕੀਤੀ ਗਈ ਹੈ। ਉਮੀਦ ਹੈ ਤੁਹਾਨੂੰ ਅੱਜ ਦੀ ਗੱਲਬਾਤ ਚੰਗੀ ਲੱਗੀ ਹੋਵੇਗੀ। ਐਡਵਾਂਸ ਪੋਲਿੰਗ ਸ਼ੁਰੂ ਹੋ ਚੁੱਕੀ ਹੈ ਕੈਨੇਡਾ ਦੇ ਵਿੱਚ ਤੇ ਜ਼ਰੂਰ ਆਪਣੇ ਵੋਟ ਜੋ ਹੈ ਤੁਸੀਂ ਪਾਉਣ ਜਾਣੀ ਹੈ। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।